ਚੜੀ ਵਿਸਾਖੀ ਵਾਢੇ ਬੈਠੇ ਪੱਕੀ ਕਣਕ ਵਢੀ ਚੱਨ ਲੱਗੀ ਤਿੱਖੀ ਧੁੱਪੇ ਭਰੀਆਂ ਬੱਝੀਆਂ ਅੱਧੀ ਰਾਤ ਦੀ ਵੀ ਚੱਨ ਲੱਗੀ ਕੈਨ ਖੁਦਾ ਦਾ ਹਿੱਸਾ ਕੱਲ ਲੋ ਵਿੱਚ ਮਸੀਤਾਂ ਦੇ ਮਲਵਾਣੇ ਅੱਲਾ ਦੇ ਘਰ ਕੱਲੋ ਦਾਣੇ ਭਾਵੇਂ ਅੱਲਾ ਨੇ ਨਹੀਂ ਖਾਣੇ ਤੇ ਦਾਣੇ ਜਾਂ ਫਿਰ ਪੈਸੇ ਕੱਲੋ ਫਰਸ਼ ਪੁਰਾਣਾ ਪੁੱਟ ਮਸਜਿਦ ਦਾ ਛੇਤੀ ਕਰੀਏ ਨਵਾਂ ਲਵਾਈਏ ਕੰਦਾਂ ਨਾਲ ਵੀ ਸੰਗੇ ਮਰ ਮਰੀਆ ਚੀਨੀ ਦੀਆਂ ਟੈਲਾਂ ਲਾਈਏ ਬੰਦੇ ਪੈ ਕੁੱਲੇ ਨੂੰ ਤਰਸਨ ਰਾਪਿਆ ਮੈਲੀ ਮੌਜਾਂ ਮਾਣੇ ਅੱਲਾ ਦੇ ਕਰਕ ਲੋਦਾ ਜੁਮਾ ਪੜਨ ਸਾ ਗਿਆ ਮਸੀਤੇ ਬਾਜ਼ ਹੋਈ ਮੁੱਲਾ ਫਰਮਾਇਆ ਸਾਫੇ ਦੀ ਇੱਕ ਝੋਲੀ ਲੈ ਕੇ ਚੰਦੇ ਦੇ ਲਈ ਬੰਦਾ ਆਇਆ ਖਾਲੀ ਖੀਸੇ ਲੱਗਾ ਸਾਬਰ ਰੱਬ ਦੇ ਘਰ ਨਹੀਂ ਆਇਆ ਥਾਣੇ ਅੱਲਾ ਦੇ ਕਰਕ ਲੋਦਾ ਗੰਗਾਏ ਯਾ ਮਾ